ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ, ਤਹਿਸੀਲ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਤੋਕੜ ਗੱਭਣ ਜੀ, ਇੱਕ ਤਾਜੀ ਸੂਈ ਜਰਸੀ ਤੇ ਇੱਕ ਤਾਜੀ ਸੂਈ ਮੱਝ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
9464428248, 9464428248 ਜੀ।
ਜਿਹੜੀ ਪਹਿਲਾਂ ਵੀਡੀਓ ਪਾਈ, ਵਿਕ ਗਿਆ ਮਾਲ ਜੀ?
ਵਿਕ ਗਿਆ ਮਾਲ ਬਾਈ।
ਠੀਕ ਹੈ, ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਜੀ?
ਇਹ ਬਾਈ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਅੱਜ ਦੂਜਾ ਦਿਨ ਆ।
ਦੂਜਾ ਦਿਨ, ਠੀਕ ਹੈ ਜੀ।
ਹਾਂਜੀ।
ਬੱਚਾ ਕੀ ਦਿੱਤਾ ਜੀ?
ਹਾਂ, ਬੱਚਾ ਇਹਦੇ ਮਗਰ ਵੱਛੀ ਆ, ਜਰਸੀ ਦੀ ਵੱਛੀ ਇਹਦੇ ਮਗਰ।
ਠੀਕ ਹੈ ਜੀ।
ਜਿਹੜਾ ਇਸ ਟਾਈਮ ਬੌਲਾ ਕੰਡੇ ਤੇ ਸਮਝ ਲਓ ਵੀ ਤੋਲਣ ਵਾਲਾ, ਮੈਂ ਤਾਂ ਤਕਰੀਬਨ ਵੱਛੀ ਥੱਲੇ ਚੰਘਾ ਕੇ 3 3.5 ਕਿਲੋ ਚੋ ਲੈਂਦਾ, ਵੱਛੀ ਫੁੱਲ ਰਝਾ ਦਈਦੀ ਆ। ਵੀ ਉਸ ਨਾਲ ਮੰਨ ਕੇ ਚੱਲੀਏ 5 ਕਿਲੋ ਡੰਗ ਦਾ ਬੌਲਾ ਇਹਦੇ ਥੱਲੇ ਹੈਗਾ।
9-10 ਕਿਲੋ ਹੋ ਗਿਆ।
ਹਾਂ, 9-10 ਕਿਲੋ ਬੌਲਾ ਖੁੱਲਾ ਇਹਦੇ ਥੱਲੇ ਇਸ ਟਾਈਮ।
ਠੀਕ ਹੈ, ਕਿੰਨਾ ਕੁ ਪਾਜੂ ਦੁੱਧ?
ਦੁੱਧ ਆਰਾਮ ਨਾਲ ਬਈ 13-14 ਕਿਲੋ ਪਾਊਗੀ।
ਸੂਆ ਕਿੰਨਵਾਂ ਦੱਸਿਆ ਜੀ?
ਦੂਜਾ ਸੂਆ ਸੂਈ ਆ ਜੀ।
ਦੂਜਾ, ਤੋਰ ਕੇ ਦਿਖਾ ਦੇ। ਦੂਜਾ ਸੂਆ, 2 ਦਿਨ ਹੋ ਗਏ ਸੂਈ ਨੂੰ। ਮੇਨ ਗੱਲ ਫਾਇਦਾ ਹੋ ਜਾਣਾ ਜੀ, ਮਗਰ ਬੱਚਾ ਵੱਛੀ ਹੈ ਜੀ। ਜਿਹੜਾ ਨੈਟ ਬੋਲਾ ਤਿਆਰ ਆ 9 ਤੋਂ 10 ਕਿਲੋ ਆ। ਬਾਈ ਦੇ ਘਰੇ ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਟਾਈਮ ਚੋ ਲਿਓ। ਆਪ ਵੀ ਕਰਮ ਵਾਲੀ ਗਰਮੀ ਦਾ ਤੋਹਫਾ ਹੀ ਆ ਤੇ ਮਗਰ ਵੱਛੀ ਵੀ ਗਰਮੀ ਦਾ ਤੋਹਫਾ ਹੀ ਆ। ਸੋਹਣਾ ਫਿਕਸ ਅਡਰ ਆ ਜੀ, ਚਾਰ ਹੀ ਥਣ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਰੰਗ ਰੂਪ ਦੀ ਚੰਗੀ ਆ। ਸੀਲ ਸਲੱਗ ਬਾਈ ਪੂਰੀ ਹੈ ਜੀ?
ਜਿਵੇਂ ਮਰਜ਼ੀ ਚੋਈ ਜਾਵੇ ਬਾਈ ਜੀ।
ਠੀਕ ਹੈ ਜੀ, ਸੀਲ ਸਲੱਗ ਬਾਈ ਕਹਿੰਦਾ ਪੂਰੀ ਹੈ, ਜਿਵੇਂ ਮਰਜ਼ੀ ਚੋਈ ਆ। ਬੱਚੇ ਦਾ ਕਰਦਾ ਕਰਮ ਵਾਲਾ ਪਸ਼ੂ ਜੀ, ਕਰ ਹੀ ਜਾਂਦਾ ਤਾਜ਼ਾ ਸੂਆ। ਚਾਰ ਹੀ ਥਣ ਆ, ਨੇੜੇ ਤੋਂ ਚੈੱਕ ਕਰਾ ਲਓ। ਫਿਕਸ ਅਡਰ ਦੀ ਗਾਂ ਹੈ, ਦੁੱਧ ਤੁਹਾਡੀ ਸੇਵਾ ਦਾ। ਮੇਨ ਗੱਲ ਆ ਮੱਝਾਂ ਵਰਗਾ ਹੀ ਹੋਣਾ ਬਾਈ ਦੁੱਧ ਇਹਦਾ ਵੀ ਕਰਮ ਵਾਲੀ ਦਾ।
ਜਮਾਂ ਜਮਾਂ ਬਾਈ ਯਾਰ।
ਇਸ ਵਕਤ ਤਾਂ ਬੌਲਾ ਹੀ ਆ ਜੀ 9 ਤੋਂ 10 ਕਿਲੋ।
ਦੋ ਨੰਬਰ ਤੇ ਗੱਲ ਇਹ ਆ ਵੀ ਜਰਸੀ ਦਾ ਥੋੜਾ ਜਿਹਾ ਕ੍ਰਾਸ ਪਾਣਾ ਇਹਦੇ ਚ।
ਹਾਂਜੀ, ਹਾਂ, ਕਿਉਂਕਿ ਬਾਈ ਗਰਮੀ ਬਹੁਤ ਪੈ ਰਹੀ ਆ ਤੇ ਗਰਮੀ ਕਰਮ ਵਾਲੀ ਘੱਟ ਬਣਾਉਂਦੀ ਹੈ।
ਹਾਂਜੀ, ਘੱਟ ਬਣਾਉਂਦੀ ਹੈ ਜੀ।
ਹਾਂਜੀ, ਮੁੱਲ ਜਾਇਜ਼ ਆ ਬਾਈ ਇਹਦਾ?
35 ਦੀ ਦੇ ਦਾਂਗੇ, ਕਰ ਦਾਂਗੇ ਮਾਨ।
ਹੋ ਜੂ ਮਾਨਤਾਨ? ਜਮਾਂ ਛੋਟਾ ਜਿਹਾ ਮੁੱਲ ਹੈ ਜੀ, 35,000 ਰੁਪਈਆ। ਮਾਣ ਤਾਨ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ 4.5 ਮਹੀਨਿਆਂ ਦੀ ਗੱਭ ਆ।
ਠੀਕ ਹੈ ਜੀ।
ਇਹਦੇ ਥੱਲੇ ਜਿਹੜਾ ਆਪਾਂ ਉਹਦਾ ਦੁੱਧ ਉੱਥੇ ਉਹਨਾਂ ਦੇ ਘਰੇ ਚੋ ਕੇ ਲਿਆਏ, 9 ਕਿਲੋ ਦੋ ਵੇਲਿਆਂ ਦਾ ਚੋ ਕੇ ਲਿਆਏ ਆ ਇਹਦਾ।
ਠੀਕ ਹੈ ਜੀ।
ਇਸ ਟਾਈਮ 7 ਤੋਂ 8 ਦੇ ਵਿੱਚ ਰੱਖੋ।
ਠੀਕ ਹੈ ਜੀ।
ਹਾਂਜੀ, ਕਿਉਂ ਆ ਕੇ ਪਸ਼ੂ ਕਈ ਵਾਰ ਓਪਰਾ ਵੀ ਮੰਨ ਜਾਂਦਾ।
ਕਰ ਦਿਓ। ਸੂਆ ਬਾਈ ਕਿੰਨਵਾਂ ਸੂਆ ਜੀ?
ਇਹ ਪਹਿਲਾਂ ਸੂਈ ਵੀ ਆ ਬਾਈ, 4.5 ਮਹੀਨਿਆਂ ਦੀ ਗੱਭ ਆ।
ਦੂਜੇ ਵਾਸਤੇ 4.5 ਮਹੀਨਿਆਂ ਦੀ। ਸਪੈਸ਼ਲੀ ਬੇਨਤੀ ਆ, ਡਾਕਟਰ ਆਪਦਾ ਵੀਰ ਨਾਲ ਜ਼ਰੂਰ ਲੈ ਕੇ ਆਇਓ। ਦੁੱਧ ਦੀ ਚਵਾਈ ਤੁਸੀਂ ਕਰ ਹੀ ਲੈਣੀ ਆ। ਬਾਈ ਕਹਿੰਦਾ ਮੈਂ ਤਾਂ 9 ਕਿਲੋ ਚੋ ਕੇ ਲੈ ਕੇ ਆਇਆ ਸੀ, 7 ਤੋਂ 8 ਕਿਲੋ ਮੇਰੇ ਘਰੋਂ ਜੋਕ ਕੇ ਲੈ ਜਾਓ, ਕਿਉਂਕਿ ਬਾਈ ਕਈ ਵਾਰ ਪਸ਼ੂ ਓਪਰਾ ਕਰ ਜਾਂਦਾ।
ਇਹ ਮੱਝ ਤੇ ਗਾਂ ਦੋਵੇਂ ਰਾਤ ਹੀ ਆਈਆਂ, ਫਿਰ ਮੁੜ ਕੇ ਕਈ ਵਾਰ ਪਸ਼ੂ ਜੀ ਨਹੀਂ ਲਾਉਂਦਾ ਆ ਕੇ।
ਠੀਕ ਹੈ ਜੀ। ਜੀ ਨਹੀਂ ਲਾਉਂਦਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਆ।
ਕ੍ਰੋਸ ਆਂਗੀ ਕਰਮ ਵਾਲੀ ਹੈ ਬਾਈ, ਸਿੰਗਾ ਮਾਰਦੀ ਮੋਰਦੀ ਤਾਂ ਨਹੀਂ?
ਜਮਾਂ ਹੀ ਨਹੀਂ ਵੀਰੇ, ਸਿੰਗ ਤਾਂ ਯਾਰ ਬਈ ਮੇਰਾ ਬੰਦਾ ਆਇਆ ਨਹੀਂ ਬਣਾਉਣ ਵਾਲਾ।
ਠੀਕ ਹੈ ਜੀ, ਨਹੀਂ ਮਾੜੇ ਮਾੜੇ ਰਹਿ ਜਾਂਦੇ ਨੇ,
ਤੇ ਚਾਰ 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 ਉਂਗਲਾਂ ਤੋਂ ਊਂ ਆ ਸਿੰਗ ਲੈ, ਚਾਰ ਉਂਗਲਾਂ ਵੀ ਨਹੀਂ, ਤਿੰਨ ਉਂਗਲਾਂ ਹੀ ਆ, ਤੇ ਦੋ ਦੋ ਉਂਗਲਾਂ ਹੀ ਰਹਿ ਜਾਣੇ ਜਮਾਂ ਮਾੜੇ ਮਾੜੇ।
ਦੋ ਉਂਗਲਾਂ ਹੀ ਰਹਿ, ਮਾੜੇ ਮਾੜੇ ਰਹਿ ਜਾਂਦੇ। ਮੁੱਲ ਬਾਈ
ਹਾਂਜੀ, ਮੁੱਲ ਇਹਦਾ ਜਾਇਜ਼ ਆ, 25,000 ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਕੁਝ ਮੁੱਲ ਤਾਂ ਜਮਾਂ ਛੋਟਾ ਜਿਹਾ ਮੁੱਲ ਆ ਜੀ, 25,000 ਰੁਪਿਆ। 25,000 ਚ ਬਾਈ ਕੋਈ ਵੱਛੀ ਨਹੀਂ ਦਿੰਦਾ, ਉਹ ਵੀ ਖਾਲੀ, ਤੇ ਇਹਨੇ ਦੁੱਧ ਵੀ ਦੇਣਾ ਤੇ ਉੱਤੋਂ ਗੱਭਣ ਵੀ ਆ।
ਖਾਲੀ। ਹਾਂਜੀ, ਦੁੱਧ ਬਾਈ ਜਿਹੜਾ ਇਹਦਾ ਸੱਜਰ ਦਾ 13-14 ਕਿਲੋ ਦੁੱਧ ਰਿਹਾ।
ਠੀਕ ਆ, ਦੇ ਤਾਂ ਹੋਊ ਬਾਈ, ਕੋਈ ਬਾਹਲਾ ਨਹੀਂ, ਵੱਡੀ ਆ ਕੱਦ ਕਾਠ ਤੇ ਪੱਖ ਤੋਂ ਚੰਗੀ।
ਹਾਂਜੀ ਹਾਂਜੀ,
3 ਨੰਬਰ ਬਾਈ ਕੋਲ ਮੱਝ ਆ ਜੀ ਇੱਕ ਟੌਪ ਦੀ। ਸੂਆ ਬਾਈ ਕਿੰਨਵਾਂ ਸੂਈ ਵੀ ਹੈ?
ਇਹ ਬਾਈ ਦੂਜਾ ਸੂਆ ਸੂਈ ਆ।
ਠੀਕ ਹੈ ਜੀ,
ਜਿਹੜਾ ਇਸ ਟਾਈਮ ਦੁੱਧ ਇਹਦਾ ਕੰਡੇ ਦੇ ਤੋਲਣ ਵਾਲਾ 9 ਤੋਂ 10 ਕਿਲੋ ਆ, ਵੀ 10 ਕਿਲੋ ਆਰਾਮ ਨਾਲ ਹੈਗਾ ਦੁੱਧ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਬਾਈ, 10 ਕਿਲੋ ਜੋ ਕੇ।
ਹਾਂ, ਇਹਨੂੰ ਸੂਈ ਨੂੰ ਬਾਈ ਕੋਈ 15 ਕੁ ਦਿਨਾਂ ਦੇ ਅੰਦਰ ਅੰਦਰ ਦੀ ਸੂਈ ਵੀ ਆ, ਮਗਰ ਇਹਦੇ ਕੱਟਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਹੈ ਜੀ,
ਉੱਥੇ ਤਾਂ ਆਪਾਂ ਕੱਟੇ ਦੇ ਚੋ ਕੇ ਲਿਆਂਦੀ ਆ, ਤੇ ਘਰੇ ਆ ਕੇ ਪਤਾ ਨਹੀਂ ਕੀ ਚੱਕਰ ਬਣਿਆ ਵੀ ਕੱਟੇ ਨੂੰ ਥੱਲੇ ਪਾ ਨਹੀਂ ਰਹੀਗੀ, ਪਤਾ ਨਹੀਂ ਭੁੱਲ ਗਈ ਜਾਂ ਰਾਹ 'ਚ ਡਰ ਗਈ, ਕਿਵੇਂ ਵੀ ਆ, ਵੀ ਚੁਆਈ 'ਚ ਪੈਰ ਵੀ ਨਹੀਂ ਪੜਦੀ ਗੀ।
ਠੀਕ ਹੈ ਜੀ। ਅੱਛਾ ਅੱਛਾ, ਫਿਰ ਚੋਨੇ ਕਿਵੇਂ ਬਾਈ ਹੁਣ?
ਫਿਰ ਬਾਈ ਮੈਂ ਤਾਂ ਤੜਕੇ ਚੋਈ ਸੀ ਇਹ ਅੱਜ, ਤੇ ਆ ਉੱਥੇ ਤਾਂ ਕੱਟੇ ਤੇ ਚੋ ਕੇ ਲਿਆ, ਅੱਜ ਤੜਕੇ ਟੀਕਾ ਲਾ ਕੇ ਚੋਈ ਇਹ, ਹੁਣ ਸ਼ਾਮ ਨੂੰ ਚੋਣੀ ਆ ਇਹ।
ਹਾਂ, ਹੁਣ ਸ਼ਾਮ ਨੂੰ ਚੋਣੀ ਹੈ। ਠੀਕ ਹੈ ਬਾਈ, ਕੋਈ ਗੱਲ ਨਹੀਂ, ਉਹ ਓਪਰਾ ਵੀ ਕਰ ਜਾਂਦਾ ਕਈ ਵਾਰ ਪਸ਼ੂ ਤੋਰ ਕੇ।
ਹਾਂ, ਨਵੇਂ ਥਾਂ ਤੇ ਆ ਕੇ।
ਕੱਦ ਕਾਠ ਦੇ ਪੱਖ ਤੋਂ ਕਰਮ ਵਾਲੀ ਬਹੁਤ ਚੰਗੀ ਹੈ ਜੀ, ਪੂਰੀ ਕੱਦ ਕਾਠ ਵਾਲੀ, ਉੱਚੇ ਲੰਮੇ ਵਾਲੀ।
ਬਹੁਤ ਤਗੜੀ ਝੋਟੀ ਆ ਬਾਈ। ਤੇ ਬਾਕੀ ਮੰਨ ਲਾ ਵੀ ਇਹ ਵੀ ਨਹੀਂ ਜੇ ਟੀਕਾ ਲਾ ਕੇ ਚੋਈ ਆ ਤੇ ਪੈਰ ਵੀ ਨਹੀਂ ਪੱਟਿਆਗਾ, ਜਿੱਥੇ ਰੱਖ ਕੇ ਪੈਰ ਰੱਖ ਕੇ ਖੜਦੀ ਉੱਥੇ ਹੀ ਚਵਾਉਂਦੀ ਦੁੱਧ।
ਹਾਂਜੀ, ਠੀਕ ਹੈ ਜੀ, ਠੀਕ ਹੈ। ਕਈ ਵਾਰ ਪਸ਼ੂ ਕਰ ਹੀ ਜਾਂਦਾ ਬਾਈ ਓਪਰਾ ਮਾੜਾ ਮੋਟਾ, ਬਾਕੀ ਬੱਚਾ ਲੈ ਹੀ ਲੈਣਾ ਜੀ ਇਹਨੇ, ਕੋਈ ਐਡੀ ਗੱਲ ਨਹੀਂ ਹੁੰਦੀ।
ਹਾਂਜੀ, ਬਾਕੀ ਕੱਟੇ ਨੂੰ ਬਾਈ ਇਹ ਪਾਸੇ ਹੋਣ ਵੀ ਨਹੀਂ ਦਿੰਦੀ ਗੀ, ਓਦਾਂ ਪਾਸੇ ਵੀ ਨਹੀਂ ਹੋਣ ਦਿੰਦੀ, ਜੇ ਕੱਟਾ ਪਾਸੇ ਕਰ ਲਈਏ ਰੰਭਦੀ ਆ ਪੂਰਾ, ਤੇ ਬਸ ਆ ਜਿਹੜਾ ਥੱਲੇ ਨਹੀਂ ਚੰਗਾਉਂਦੀ ਪਈ, ਪਤਾ ਨਹੀਂ ਕੀ ਹੋਇਆ ਆ ਕੇ ਇਹਨੂੰ।
ਅੱਛਾ, ਉੱਦਾਂ ਨਹੀਂ ਪਾਸੇ ਹੋਣ ਦਿੰਦੇ। ਠੀਕ, ਠੀਕ ਹੈ ਜੀ, ਠੀਕ ਹੈ ਜੀ। ਕੱਦ ਕਾਠ ਦੇ ਪੱਖ ਤੋਂ ਉੱਚੀ ਬਹੁਤ ਆ ਜੀ, ਬਾਈ ਦੇ ਮੋਢੇ ਤੇ ਕਰਾਉਂਦੀ ਆ। ਨੈਟ ਦੁੱਧ 9 ਤੋਂ 10 ਕਿਲੋ ਆ, ਦੋ ਟਾਈਮ ਚੋਲੇ, ਚਾਰ ਚੋਲੇ, ਚਾਹੇ 6 ਚੋਲਿਓ। ਲਗਭਗ ਤਾਂ ਜੈਡ ਬਲੈਕ ਹੀ ਆ, ਇਕੱਲੇ ਪੂਛ ਚਿੱਟੋ ਆ, ਮੁਰਾ ਚ ਪੈਂਦੀ ਆ ਜੀ। ਮਗਰ ਬੱਚਾ ਕੱਟਾ ਹੈ। ਇਹਦਾ ਮੁੱਲ
ਇਹ 70 ਦੀ ਦੇ ਦਾਂਗੇ ਬਾਈ, ਮਾਨ ਤਾਨ ਕਰਦਾ।
ਹੋ ਜੂ ਮਾਨਤਾਨ। ਠੀਕ ਹੈ,
ਥਣ ਥੁਣ ਬਾਈ ਬਹੁਤ ਸੋਹਣਾ ਲੱਗਾ।
ਠੀਕ ਹੈ ਜੀ। ਥਣ ਬਹੁਤ ਟੌਪ ਦਾ ਜੀ, ਚਾਰ ਹੀ ਥਣ ਆ, ਬਾਕੀ ਟੌਪ ਦੇ ਥਣ ਆ ਜੀ। 70,000 ਰੁਪਈਆ ਇਹਦਾ ਮੁੱਲ ਆ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਧੰਨਵਾਦ ਜੀ।